ਦੀ ਹੈ, ਤੁਸੀਂ ਜਾ ਕੇ ਵੀ ਦੇਖ ਸਕਦੇ ਆ। ਮੇਰੇ ਪਿੰਡ ਦੇ ਵੀ ਮੇਰੇ ਸੂਝਵਾਨ ਲੋਕ ਸੱਦੇ ਹੋਏ ਆ, ਬੁਲਾਏ ਹੋਏ ਆ, ਬੈਠੇ ਆ ਮੇਰੇ ਕੋਲੇ। ਉਹ ਵੀ, ਉਹਨਾਂ ਨੂੰ ਵੀ ਇਹ ਗੱਲ ਦਾ ਪਤਾ ਹੈ ਵੀ ਮੇਰੀਆਂ ਗਾਵਾਂ ਮਰਦੀਆਂ ਸੀ।
ਹਾਂਜੀ।
ਹੁਣ ਜੀ ਮੈਨੂੰ 8 ਮਹੀਨੇ ਹੋ ਗਏ ਆ, ਮੈਂ ਡਾਕਟਰ ਗੁਰਪ੍ਰੀਤ ਸਿੰਘ Jangiana ਸਾਹਿਬ ਨਾਲ ਗੱਲਬਾਤ ਹੋਈ ਜਦੋਂ, ਤੇ ਇਹ ਫਾਰਮ ਤੇ ਜਦੋਂ ਆਏ ਤੇ ਇਹਨਾਂ ਨੇ ਮੇਰੇ ਕੋਲੇ ਫੀਡ ਭੇਜਤੀ, ਮੈਂ ਫੀਡ ਪਾਉਣ ਲੱਗ ਗਿਆ। ਮੈਨੂੰ ਜੀ ਆਪਣੇ ਮੂੰਹੋਂ ਕਹੀ ਵਡਿਆਈ ਤਾਂ ਹੋ ਸਕਦੀ ਆ, ਪਰ ਮੇਰਾ ਇਹਨਾਂ ਦੇ ਨਾਲ ਕਿਹੜਾ ਕੋਈ ਕਮਿਸ਼ਨ ਹੈ, ਜਾਂ ਮੈਂ ਇਹਨਾਂ ਤੋਂ ਕੁਝ ਵਿਦਆਊਟ ਲੈ ਰਿਹਾ, ਜਾਂ ਮੈਂ ਇਹਨਾਂ ਤੋਂ ਪ੍ਰਤੀ ਬੈਗ ਦਾ ਕੁਝ ਲੈ ਰਿਹਾ, ਉਹੋ ਜਿਹੀ ਕੋਈ ਗੱਲ ਨਹੀਂ, ਨਾ ਕੋਈ ਉਹੋ ਜਿਹੀ ਗੱਲ ਹੈ ਆਪਣੇ ਕੋਲੇ। ਆਪਣਾ ਮੈਂ ਜਦੋਂ ਵੀ ਕੰਮ ਕੀਤਾ ਹੈ, ਮੈਂ ਆਪਦਾ ਮਿਸ਼ਨ ਸਮਝ ਕੇ ਕੰਮ ਕੀਤਾ, ਮੈਂ ਕੋਈ ਕਮਿਸ਼ਨ ਸਮਝ ਕੇ ਕੰਮ ਨਹੀਂ ਕਰਿਆਗਾ। ਇਹ ਮੇਰੀ ਜ਼ਿੰਦਗੀ ਦਾ ਅਸੂਲ ਹੈ। ਇਹਨਾਂ ਦੀ ਫੀਡ ਪਾਉਣ ਦੇ ਨਾਲ ਜਿਹੜਾ ਅੱਗੇ ਮੇਰਾ ਪ੍ਰੋਫਿਟ ਬਚਦਾ ਸੀ, ਉਹ ਮੇਰਾ 6 ਮਹੀਨਿਆਂ ਦਾ 75 ਤੋਂ 80 ਹਜ਼ਾਰ ਰੁਪਈਆ ਮੇਰਾ ਮੈਡੀਕਲ ਖਰਚਾ ਹੋ ਜਾਂਦਾ ਸੀ। 75 ਤੋਂ 80 ਹਜ਼ਾਰ ਰੁਪਈਆ ਜਿਸ ਫਾਰਮ ਦੇ ਸਿਰ ਮੈਡੀਕਲ ਖਰਚਾ ਪੈ ਜਾਵੇ, ਉਹ ਫਾਰਮਰ ਬਚੂਗਾ ਕਿਸ ਵਿਧੀ ਨਾਲ? ਫਿਰ ਉਹਨੇ ਪਸ਼ੂ ਵੀ ਕਾਇਮ ਕਰਨੇ ਆ, ਉਹਨੇ ਸੂਆ ਵੀ ਲੈਣਾ, ਉਹਨੇ ਵੱਛੀਆਂ ਵੀ ਤਿਆਰ ਕਰਨੀਆਂ, ਸਾਰਾ ਕੁਝ ਦੇਖ ਸੋਚ ਕੇ ਕਰਨਾ ਪੈਂਦਾ। ਜਦੋਂ ਜੀ ਮੈਨੂੰ 75 ਤੋਂ 80 ਹਜ਼ਾਰ ਰੁਪਈਆ ਖਰਚਾ ਪੈ ਜਾ ਕਰੇ, ਉਹ ਮੇਰਾ ਬੈਨੀਫਿਟ ਨਾ ਹੋਇਆ ਕਰੇ। ਤੇ ਹੁਣ ਮੈਨੂੰ 8 ਮਹੀਨਿਆਂ ਤੋਂ ਬਾਅਦ ਜਦੋਂ ਹੁਣ ਮੈਂ ਮੈਡੀਕਲ ਤੇ ਜਾ ਕੇ 6 ਮਹੀਨਿਆਂ ਤੇ, ਆਪਾਂ ਜੱਟ ਜ਼ਿਮੀਂਦਾਰ 6 ਮਹੀਨਿਆਂ ਤੇ ਜਾ ਕੇ ਹਿਸਾਬ ਕਰਦੇ ਆ, ਦੁਕਾਨਾਂ ਦੇ ਨਾਲ, ਮੈਡੀਕਲਾਂ ਦੇ ਨਾਲ, ਜਿੱਥੇ ਵੀ ਸਟੋਰ ਤੇ ਜਾਂਦੇ ਆ, ਆਪਾਂ 6 ਮਹੀਨਿਆਂ ਬਾਅਦ ਕਰਦੇ ਹੀ ਆ, ਹਰ ਇੱਕ ਹੀ ਕਰਦਾ। ਜਦੋਂ ਹੁਣ ਮੈਂ ਹਿਸਾਬ ਕਿਤਾਬ ਕੀਤਾ ਤੇ ਮੇਰੇ 13,730 ਰੁਪਏ ਮੇਰੇ ਕੋਲੇ ਬਿੱਲ ਪਿਆ ਇਸ ਵਕਤ। 6 ਮਹੀਨਿਆਂ ਦਾ ਮੇਰਾ ਮੈਡੀਕਲ ਦਾ 13,730 ਰੁਪਏ ਨਿਕਲਿਆ। ਵੇਖੋ, ਮੇਰਾ 13 ਨੂੰ ਗੁਣਾ ਕਰੀ ਚੱਲੋ, ਕਿੰਨਾ ਬੈਨੀਫਿਟ ਹੋ ਗਿਆ। 60-65 ਹਜ਼ਾਰ ਰੁਪਇਆ ਮੇਰਾ ਬੈਨੀਫਿਟ ਤਾਂ ਮੈਡੀਕਲ ਚੋਂ ਨਿਕਲਿਆ। ਨੰਬਰ 2 ਤੇ ਜੀ ਮੇਰੀਆਂ ਗਾਵਾਂ ਹੁਣ ਇਹ ਫੀਡ ਦੇ ਨਾਲ 7-8 ਸੂ ਪਈਆਂ, ਕੁਛ ਮੇਰੀਆਂ 9 ਗਾਵਾਂ ਮੇਰੀਆਂ ਰਿਪੀਟਰ ਹੋ ਗਈਆਂ ਸੀ, ਜਿਹੜੀਆਂ ਕਿ ਮੈਂ ਉਹਨਾਂ ਦੇ ਰੱਸੇ ਹੀ ਲਾਉਣੇ ਸੀਗੇ, 2-2 ਕਿਲੋ, 3-3 ਕਿਲੋ ਦੁੱਧ ਦੇ ਸੀ, ਕਿਉਂਕਿ ਫਾਰਮਰ ਉਦੋਂ ਘਾਟੇ 'ਚ ਹੁੰਦਾ ਜਦੋਂ ਹਰ ਸਾਲ ਗਾਂ ਨਾ ਸੂਵੇ। ਜਦੋਂ ਨਾ ਸੂਈਆਂ ਮੈਨੂੰ ਘਾਟਾ ਦਿਖਦਾ ਸੀ। ਫੀਡ ਪਾਉਣ ਦੇ ਕਾਰਨ ਮੇਰੀਆਂ ਗਾਵਾਂ ਸਾਰੀਆਂ ਅੱਜ ਕੋਈ 4 ਮਹੀਨਿਆਂ ਦੀ ਗੱਭਣ ਆ, ਕੋਈ 5 ਮਹੀਨਿਆਂ ਦੀ ਗੱਭਣ ਆ, ਕੋਈ 6 ਮਹੀਨਿਆਂ ਦੀ ਗੱਭਣ ਆ। ਜਿਹੜੀ ਗਾਂ ਮੇਰੀ 25 ਕਿਲੋ ਦੁੱਧ ਦਿੰਦੀ ਸੀ, ਮੇਰੇ ਫਾਰਮਰ ਤੇ ਆ, ਮੇਰੀ ਇਸ ਗੱਲ ਦੀ ਦਾਅਵੇ ਨਾਲ ਮੈਂ ਕਹਿੰਦਾ, ਮੇਰੀ ਅੱਜ 25 ਕਿਲੋ ਵਾਲੀ 35 ਕਿਲੋ ਦੁੱਧ ਦੇ ਰਹੀ ਹੈ ਜੀ ਗਾਂ ਮੇਰੇ ਫਾਰਮ ਤੇ। ਤੁਸੀਂ ਕੋਈ ਵੀ ਜਾ ਕੇ ਵੇਖ ਸਕਦੇ ਆ, ਠੀਕ ਹੈ। ਇਸ ਗੱਲ ਦੀ ਕੋਈ ਮੈਂ ਆਪਦੇ ਮੂੰਹੋਂ ਵਡਿਆਈ ਨਹੀਂ ਕਰਦਾਗਾ। ਆਪਾਂ ਫਾਰਮਰ ਤਾਂ ਹੀ ਕਾਮਯਾਬ ਹੋਵਾਂਗੇ ਜੇ ਆਪਾਂ ਉਹਨਾਂ ਨੂੰ ਪ੍ਰੋਡਕਟ ਵਧੀਆ ਦੇਵਾਂਗੇ। ਹੁਣ ਮੇਰੇ ਕੋਲੇ ਗਾਵਾਂ 3.5, 4 ਲੱਖ ਦੀ ਇੱਕ ਹੈ। ਜੇ ਹੁਣ ਉਹਨਾਂ ਨੂੰ ਮੈਂ BOC ਜਾਂ ਆਪਣੀ ਬਨੌਲਾ ਖਲ ਦੇ ਵਿੱਚ ਵੀ ਉੱਲੀ ਆ ਜਾਂਦੀ, ਕੋਈ ਮਾੜੀ ਫੀਡ ਦੇਊਂਗਾ ਤੇ ਉਹ ਮੇਰੀ 4.5 ਲੱਖ ਦੀ ਥੋੜ੍ਹਾ ਹੋਊਗੀ, ਉਹ ਤਾਂ ਗਾਂ ਹੀ 35, 40, 50 ਹਜ਼ਾਰ ਦੀ ਹੋ ਜਾਣੀ, ਘਾਟਾ ਕਿੰਨਾ ਪੈ ਜਾਣਾ।
ਇਸ ਵਕਤ ਮੇਰੇ ਫਾਰਮ ਤੇ ਤੁਸੀਂ ਕਦੋਂ ਵੀ ਆਓ, ਭੁੱਲਰ ਡੇਅਰੀ ਫਾਰਮ ਤੇ ਆ ਸਕਦੇ ਆ, ਤੁਸੀਂ ਮੇਰਾ ਫਾਰਮ ਵੇਖ ਸਕਦੇ ਆ, ਮੇਰੀਆਂ ਗਾਵਾਂ ਵੇਖ ਸਕਦੇ ਆ, ਮੇਰੇ ਦੁੱਧ ਦੀ ਕਪੈਸਿਟੀ ਵੇਖ ਸਕਦੇ ਆ। ਮੇਰੀ ਫੈਟ ਵੀ ਬਹੁਤ ਆ ਰਹੀ ਹੈ, ਮੇਰੀਆਂ ਗਾਵਾਂ ਵੀ ਸਮੇਂ ਸਿਰ ਸੂ ਰਹੀਆਂ, ਮਗਰ ਵੀ ਵੱਛੀਆਂ ਵਧੀਆ ਤਿਆਰ ਹੋ ਰਹੀਆਂ। ਇਹਨਾਂ ਦੀ ਫੀਡ ਜਿਹੜੀ ਮੈਪਲੀ ਆਪਣੀ ਕਾਫ ਸਟਾਰਟਰ ਤੋਂ ਲੈ ਕੇ calf grower, heifer, heifer dry, dry pregnant, milk rose, ਸਾਰੀ ਮਿਲਕਿੰਗ ਵਾਲੀ ਫੀਡ, ਹਰ ਤਰ੍ਹਾਂ ਦਾ ਬ੍ਰਾਂਡ ਇਹਨਾਂ ਕੋਲੇ ਹੈਗਾ ਆਪਣੇ ਕੋਲੇ। ਇਹ ਫੀਡ ਬਹੁਤ ਵਧੀਆ ਬਾਈ। ਜਾਨਵਰ ਹੁਣ ਲੱਖ ਤੋਂ ਘੱਟ ਕੋਈ ਜਾਨਵਰ ਵੀ ਹੈ ਨਹੀਂਗਾ। ਜੇ ਕਿਸੇ ਵੀ ਫਾਰਮਰ ਨੇ ਜਾਂ ਵੀਰ ਨੇ, ਕਿਸੇ ਨੇ ਵੀ ਫਾਰਮਰ ਕਰਨਾ ਹੈ ਜਾਂ ਰੱਖਣੇ ਆ ਪਸ਼ੂ, ਤੇ ਉਹਨੂੰ ਬਾਈ ਸਪਲੀਮੈਂਟ ਜਾਂ